ਆ ਮੈਂ ਤੂੜੀ ਪਾਉਂਦੇ ਹੁੰਦੇ ਸਾਡੇ ਚ।
ਹਾਂ।
ਤੇ ਜਦੋਂ ਕੱਖ ਪੈਂਦੇ, ਉਹ- ਉਦੋਂ ਨਾਲ ਡਾਂਦਾ ਮਾਮੇ ਉਹ ਡਾਂਦਾ।
ਤੇਰਾ ਤੇਰਾ ਪਿੰਡ ਕਿਹੜਾ ਸੀ?
ਮੰਮੀ ਵੱਡੀ।
ਤੇ ਵਿਆਹ ਹੋਇਆ ਸੀ ਤੇਰਾ?
ਤੇ ਉਹ ਜਵਾਕ ਆ ਪੰਜ।
ਉਹ ਕਿੱਥੇ ਆ?
ਇੱਕ ਕੁੜੀ ਆ, ਘਰੇ ਆ ਜੀ।
ਉਹ ਉਹ ਸਾਂਭਦੇ ਨਹੀਂ?
ਹਮ।
ਕੋਈ ਨਹੀਂ, ਆ ਜਾ। ਕਾਹ ਤੋਂ ਨਹੀਂ ਸਾਂਭਦੇ?
ਜੀ ਨਸ਼ੇ ਵਾਲੇ ਨੇ।
ਕਿੰਨੇ ਮੁੰਡੇ ਆ?
ਪੰਜ।
ਪੰਜ ਮੁੰਡੇ ਆ?
ਹਾਂ, ਇੱਕ ਕੁੜੀ ਆ।
ਇੱਕ ਕੁੜੀ ਆ, ਪੰਜੇ ਮੁੰਡੇ ਨਹੀਂ ਸਾਂਭਦੇ?
ਨਾ।
ਹਾਏ ਹਾਏ।
ਘਰ ਦੇ ਵੀ ਨਹੀਂ ਸੀ ਆਉਂਦੇ।
ਨਹੀਂ ਸਿਆਂਦੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਪੂ ਦਾ ਨਾਮ ਸਦਾਗਰ ਸਿੰਘ ਆ ਜੀ। ਸਦਾਗਰ ਸਿੰਘ ਬਾਪੂ ਭੰਮੇ ਪਿੰਡ ਤੋਂ ਆ ਜੀ। ਬਾਪੂ ਦੱਸਦਾ ਵੀ ਪੰਜ ਪੁੱਤ ਆ, ਇੱਕ ਧੀ, ਪਰ ਪੰਜੇ ਹੀ ਨਹੀਂ ਸਿਆਂਦੇ। ਪੰਜਾਂ ਨੇ ਹੀ ਬਾਪੂ ਨੂੰ ਰੋਟੀ ਨਹੀਂ ਦਿੱਤੀ। ਬਾਪੂ ਨੇ ਕਦੇ ਗਊਸ਼ਾਲਾ 'ਚ, ਕਦੇ ਕਿੱਥੇ ਜ਼ਿੰਦਗੀ ਕੱਟ ਲਈ, ਪਰ ਹੁਣ ਬਾਪੂ ਦੇ ਹਾਲਾਤ ਐਵੇਂ ਹੋ ਗਏ ਕਿ ਵਿਚਾਰਾ ਤੁਰਨ ਫਿਰਨ ਤੋਂ ਵੀ ਵਿਚਾਰਾ ਔਖਾ ਹੋ ਗਿਆ ਜੀ। ਹੁਣ ਬਾਪੂ ਨੂੰ ਕਾਫੀ ਦਿੱਕਤਾਂ। ਬਾਪੂ ਨੂੰ ਕਿਸੇ ਨੇ ਦੱਸਿਆ ਸੀ ਇੱਥੇ ਆਸ਼ਰਮ ਬਾਰੇ, ਆਪਣੇ ਬਾਰੇ? ਤੈਨੂੰ ਕਿਸੇ ਨੇ ਦੱਸਿਆ ਸੀ ਵੀ ਆਸ਼ਰਮ ਇੱਥੇ?
ਇੱਥੇ?
ਹਾਂ।
ਇੱਥੇ ਜੀ ਮੈਂ ਨੇ ਭੇਜਿਆ ਮੈਨੂੰ।
ਅੱਛਾ, ਤੈਨੂੰ ਬੱਚਿਆਂ ਨੇ?
ਬੱਚੋਂ ਤੋਂ। ਹਾਂ।
ਠੀਕ। ਬਾਪੂ ਨੂੰ ਆਸ਼ਰਮ ਬਾਰੇ ਦੱਸਿਆ ਕੱਲ ਕੱਲ ਬਾਪੂ ਆਪਣੇ ਕੋਲੇ ਆਇਆ ਜੀ। ਹੁਣ ਆਪਣੇ ਪਰਿਵਾਰ ਦਾ ਮੈਂਬਰ ਬਣ ਕੇ ਬਾਪੂ ਨੇ ਰਹਿਣਾ। ਅਰਦਾਸ ਕਰਿਓ ਬਜ਼ੁਰਗ ਵਾਸਤੇ ਕਿ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਵੀ ਆਪਾਂ ਇਹਦੇ ਧੀਆਂ ਪੁੱਤ ਬਣ ਕੇ ਇਹਦੀ ਸੇਵਾ ਕਰ ਸਕੀਏ, ਕਿ ਇਹਦੇ ਪੰਜਾਂ ਪੁੱਤਾਂ ਨੇ ਤਾਂ ਇਹਨੂੰ ਨਹੀਂ ਸਾਂਭਿਆ, ਪਰ ਆਪਾਂ ਇਹ ਬਜ਼ੁਰਗ ਦੇ ਪੁੱਤ ਬਣ ਕੇ ਇਹਦੀ ਸੇਵਾ ਕਰੀਏ। ਹੁਣ ਤੂੰ ਸਾਡਾ ਪਰਿਵਾਰ ਦਾ ਮੈਂਬਰ ਬਣ ਗਿਆ।
ਹਾਂ, ਕੋਈ ਨੀ।
ਚੰਗਾ।
ਚੰਗਾ।
ਇੱਥੇ ਰੱਖ ਕੇ ਤੇਰੀ ਵਧੀਆ ਚੜ੍ਹਦੀ ਕਲਾ ਰਹੂਗੀ।
ਚੰਗਾ ਜੀ, ਚੰਗਾ।
ਠੀਕ ਆ? ਵਾਹਿਗੁਰੂ ਮਿਹਰ ਕਰੇ। ਅਰਦਾਸ ਕਰੋ ਜੀ ਬਜ਼ੁਰਗਾਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।